ਲਾੜੇ ਦੀ ਜੁੱਤੀ ਪਿੱਛੇ ਪਿਆ ਨਵਾਂ ਹੀ ਝੱਜੂ ਤੇ ਸਿੱਟ ਲਿਆ ਬੈੱਡਾਂ ਉੱਪਰ ਲਾੜਾ। ਜਿੱਥੇ ਕਿ ਦੋਸਤੋ, ਲਾੜੇ ਦੀ ਜੁੱਤੀ ਨੂੰ ਲੈ ਕੇ ਬੇਹੱਦ ਵਿਆਹ ਦੇ ਵਿੱਚ ਰੌਲਾ ਪੈ ਜਾਂਦਾ ਹੈ, ਜਿੱਥੇ ਕਿ ਸਾਲੀਆਂ ਵੱਲੋਂ ਲਾੜੇ ਦੀ ਜੁੱਤੀ ਦੀ ਚੱਕਣ ਦੀ ਰਸਮ ਕੀਤੀ ਜਾਂਦੀ ਹੈ, ਪਰ ਇਸ ਮੁੰਡੇ ਦੇ ਤਾਂ ਸਾਲੇ ਹੀ ਮੁੰਡੇ ਦੇ ਪਿੱਛੇ ਪੈ ਗਏ, ਜਿੱਥੇ ਕਿ ਦੋਸਤੋ, ਇਸ ਦੀ ਜੁੱਤੀ ਲਾਹੁਣ ਦੇ ਪਿੱਛੇ ਲਾੜੇ ਦੀ ਟੌਰ ਬੇਹੱਦ ਖਰਾਬ ਕਰ ਦਿੱਤੀ ਤੇ ਪਰਿਵਾਰਕ ਮੈਂਬਰ ਇੱਕ ਪਾਸੇ ਲੱਗੇ ਸਟਾਉਣ ਤੇ ਦੂਜੇ ਪਾਸੇ ਬੇਹੱਦ ਰੌਲਾ ਪੈ ਰਿਹਾ ਹੁੰਦਾ ਹੈ, ਜਿੱਥੇ ਕਿ ਦੋਸਤੋ, ਮੁੰਡਾ ਜੁੱਤੀ ਲਾਹੁਣ ਦੇ ਵਿੱਚ ਬੇਹੱਦ ਕਾਮਯਾਬ ਹੋ ਜਾਂਦਾ ਹੈ, ਪਰ ਲਾੜੇ ਨੂੰ ਵੀ ਇੰਨਾ ਕੁ ਗੁੱਸਾ ਆ ਗਿਆ ਹੋਣਾ ਹੈ ਕਿ ਉਸ ਦੀ ਚੈਟ ਕਰੀ ਹੋਈ ਟੌਰ ਦੇ ਵਿੱਚ ਵੀ ਬੇਹੱਦ ਨੁਕਸਾਨ ਕੀਤਾ ਹੋਵੇਗਾ। ਜਿੱਥੇ ਕਿ ਦੋਸਤੋ, ਵਿਆਹ ਵਾਲੇ ਦਿਨ ਵਿਆਹ ਦੇ ਵਿੱਚ ਮੇਨ ਟੌਰ ਲਾੜੇ ਦੀ ਹੀ ਹੁੰਦੀ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਇਹਨਾਂ ਦੀ ਕੋਈ ਕਦਰ ਨਹੀਂ, ਜਿੱਥੇ ਕਿ ਦੋਸਤੋ, ਇੱਕ ਨਿੱਕੀ ਜਿਹੀ ਰਸਮ ਪਿੱਛੇ ਲਾੜੇ ਦੇ ਨਾਲ ਹੋਈ ਬੇਹੱਦ ਜੱਦੋ-ਜਹਿਦ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੇ ਹਨ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ। ਤੇ ਤੁਸੀਂ ਇਸ ਵੀਡੀਓ ਨੂੰ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।